ਜੈ ਗੁਰਦੇਵ, ਜੈ ਸਤਿਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ। ਮਾਤਾ ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਪਠਾਨਕੋਟ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ, ਗਲੀ ਨੰਬਰ 6, ਟਿੱਬਾ ਰੋਡ, ਸ਼੍ਰੀ ਰਾਕੇਸ਼ ਕੁਮਾਰ ਜੀ, ਜਿਨ੍ਹਾਂ ਦੀ ਪਿਛਲੇ ਦਿਨੀਂ ਮੌਤ ਹੋ ਗਈ ਸੀ। ਇਸ ਪਰਿਵਾਰ ਦੀ ਆਰਥਿਕ ਸਹਾਇਤਾ ਦੇ ਲਈ ਸੁਸਾਇਟੀ ਵੱਲੋਂ 10,000 ਰੁਪਈਆ ਜਿਹੜਾ ਉਹ ਆਰਥਿਕ ਸਹਾਇਤਾ ਕੀਤੀ ਗਈ। ਇਸ ਵੇਲੇ ਸਤਿਗੁਰੂ ਰਵਿਦਾਸ ਵੈਲਫੇਅਰ ਮਿਸ਼ਨ ਦੇ ਪ੍ਰਧਾਨ ਸ਼੍ਰੀ ਗੁਰਦੇਵ ਸਿੰਘ ਜੀ ਲੁਧਿਆਣਾ, ਗੁਲਸ਼ਨਪਾਲ ਸਿੰਘ ਜੀ ਲੁਧਿਆਣੇ ਤੋਂ, ਕਰਨਵੀਰ ਸਿੰਘ ਜੀ ਲੁਧਿਆਣੇ ਤੋਂ, ਇਹਨਾਂ ਵੀਰਾਂ ਨੇ ਇਹ ਸੇਵਾ ਜਿਹੜੀ ਆ ਉਹ ਨਿਭਾਈ। ਸੋ ਜਿਨ੍ਹਾਂ ਜਿਨ੍ਹਾਂ ਨੇ ਦਸਵੰਧ ਭੇਜਿਆ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਹੀ ਦਸਵੰਧ ਦੇ ਨਾਲ ਇਹ ਜੋ ਕਾਰਜ ਨੇ, ਇਹ ਨਿਬੇੜੇ ਜਾਂਦੇ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸੁਸਾਇਟੀ ਦੇ ਨਾਲ ਵੱਧ ਤੋਂ ਵੱਧ ਮੈਂਬਰਾਂ ਨੂੰ ਜੋੜਿਆ ਕਰੋ ਤੇ ਸਹਿਯੋਗ ਵੀ ਕਰਿਆ ਕਰੋ। ਆਪ ਸਭ ਦਾ ਧੰਨਵਾਦ। ਆਓ ਸਭ ਦੇਖਦੇ ਹਾਂ ਅਗਲੀ ਵੀਡੀਓ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ।
ਖੁੱਲ੍ਹਾ ਵੀ ਕਰ ਲਓ। ਹਾਂ, ਬਸ ਠੀਕ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਭੀਮ, ਜੈ ਭਾਰਤ। ਅੱਜ ਅਸੀਂ ਸ਼੍ਰੀ ਰਕੇਸ਼ ਭਾਰਤੀ ਜੀ ਦੇ ਪਰਿਵਾਰ ਦੇ ਘਰੇ ਪਹੁੰਚੇ ਹਾਂ, ਜੋ ਸਾਨੂੰ ਮਾਤਾ ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸਾਇਟੀ ਪਠਾਨਕੋਟ ਤੋਂ ਸਾਡੇ ਸੰਸਥਾ ਦੇ ਪ੍ਰਧਾਨ ਸ਼੍ਰੀ ਦਰਸ਼ਨ ਸਿੰਘ ਜੀ ਪਾਟੀ ਪਠਾਨਕੋਟ ਤੋਂ, ਉਹਨਾਂ ਨੇ ਭੇਜਿਆ ਹੈ ਕਿ ਤੁਸੀਂ ਸ਼੍ਰੀ ਰਕੇਸ਼ ਭਾਰਤੀ ਜੀ ਦੇ ਪਰਿਵਾਰ ਨੂੰ, ਉਹਨਾਂ ਦੀ ਧਰਮ ਪਤਨੀ ਤੇ ਮੈਡਮ ਰੀਤਾ ਭਾਰਤੀ ਜੀ ਨੂੰ 10,000 ਰੁਪਏ ਦੀ ਜਿਹੜੀ ਰਾਸ਼ੀ ਆ, ਉਹ ਭੇਜੀ ਆ। ਮੈਂ ਸਾਡੇ ਗੁਲਸ਼ਨਪਾਲ ਜੀ ਤੇ ਸਾਡੇ ਕਰਮਜੀਤ ਸਿੰਘ ਨੂੰ ਬੇਨਤੀ ਕਰਦਾ ਕਿ ਉਹ ਰੀਤਾ ਭਾਰਤੀ ਜੀ ਨੂੰ ਜਿਹੜਾ 10,000 ਰੁਪਏ ਦੀ ਰਾਸ਼ੀ ਹੈ ਜਿਹੜੀ, ਉਹ ਦੇਣ। ਅਸੀਂ ਮਾਤਾ ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸਾਇਟੀ ਪਠਾਨਕੋਟ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸ਼੍ਰੀ ਰਕੇਸ਼ ਭਾਰਤੀ ਜੋ ਪਿਛਲੇ ਦਿਨ ਚੰਡੀਗੜ੍ਹ ਗਏ ਸੀਗੇ, ਉੱਥੋਂ ਧਰਨੇ ਤੋਂ ਵਾਪਸ ਆਏ ਸੀ ਘਰੇ ਤੇ ਉਹਨਾਂ ਦੀ ਡੈਥ ਹੋ ਗਈ ਸੀ। ਤੇ ਅਸੀਂ ਸਾਰੇ ਹੀ NGO, ਜੋ ਹੋਰ NGO ਹਨ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਅੱਗੇ ਆਉਣ ਤੇ ਸ਼੍ਰੀ ਰਕੇਸ਼ ਭਾਰਤੀ ਦੇ ਪਰਿਵਾਰ ਦੇ ਦੋ ਉਹਨਾਂ ਦੇ ਬੱਚੇ ਨੇ ਜੋ ਪੜ੍ਹਾਈ ਕਰ ਰਹੇ ਨੇ ਤੇ ਇੱਕ ਬੱਚੀ ਹੈ, ਉਹ ਵੀ ਪੜ੍ਹਾਈ ਕਰ ਰਹੀ ਹੈ। ਇਹਨਾਂ ਦੇ ਕੋਲ ਹੋਰ ਕੋਈ ਆਮਦਨ ਦਾ ਸਾਧਨ ਹੈ ਨਹੀਂ। ਇਸ ਲਈ ਸਾਰੀ ਹੀ NGO ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਅੱਗੇ ਆ ਕੇ ਇਸ ਪਰਿਵਾਰ ਦੀ ਜਿਹੜੀ ਆ ਹੈਲਪ ਕੀਤੀ ਜਾਵੇ। ਅਖੀਰ ਵਿੱਚ ਮੈਂ ਫੇਰ ਸਾਰੀ ਸੰਸਥਾ ਦਾ ਸਾਡਾ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਭੀਮ, ਜੈ ਭਾਰਤ।